ਜੀ ਆਪਾਂ ਲੱਗੇ ਹਾਂ ਆਲੂ ਬੈਂਗਣ ਦੀ ਸਬਜ਼ੀ ਬਣਾਉਣ, ਅਤੇ ਉਹਦੇ ਲਈ ਮੈਂ ਤੇਲ ਪਾਤਾ ਕੜਾਹੀ 'ਚ ਅਤੇ ਇੱਧਰ ਲੈ ਲਏ ਆਲੂ, ਇੱਧਰ ਕੱਟ ਲਈ ਬੈਂਗਣੀ। ਦੇਖੋ ਕੂਲੀ ਕੂਲੀ ਕਿੰਨੀ ਸੋਹਣੀ ਬੈਂਗਣੀ ਆ। ਪਿਆਜ਼ ਕੱਟ ਕੇ ਲਏ ਨੇ, ਟਮਾਟਰ ਕੱਟ ਕੇ ਲਏ ਨੇ, ਲਸਣ ਕੱਟ ਕੇ ਲਿਆ, ਧਨੀਆ ਕੱਟ ਕੇ ਪਾਵਾਂਗੇ। ਅਤੇ ਆਹ ਮੈਂ ਲੈ ਕੇ ਆਈ ਹਾਂ ਅੱਜ ਨਵੀਆਂ ਡੱਬੀਆਂ। ਮੇਰੇ ਕੋਲ ਸੀ ਲੱਕੜ ਦਾ ਲੱਕੜ ਦਾ ਉਹ ਜਿਹਦੇ ਵਿੱਚ ਮਤਲਬ ਇੱਕ ਸਟੀਲ ਦੀ ਹੈ ਜਿਹਦੇ ਵਿੱਚ ਲੂਣ ਮਿਰਚ, ਉਹ ਤਾਂ ਠੀਕ ਰਹਿੰਦਾ ਸਟੀਲ ਦੀ ਵਿੱਚ। ਅਤੇ ਜਿਹੜੀ ਸੀ ਨਾ ਲੱਕੜ ਦੀ, ਉਹਦੇ ਵਿੱਚ ਤਾਂ ਸਟੀਲ ਦੀਆਂ ਸੀ ਡੱਬੀਆਂ, ਪਰ ਪਤਾ ਨਹੀਂ ਕਿਉਂ ਕੌਲੀਆਂ ਬਣੀਆਂ ਹੋਈਆਂ ਸੀ, ਹਵਾ ਜਿਹੀ ਪੈ ਜਾਂਦੀ ਸੀ ਅਤੇ ਸਲਾਬ ਚੜ੍ਹ ਜਾਂਦੀ ਸੀ। ਲਓ ਜੀ, ਆਪਣਾ ਇਹ ਗਰਮ ਹੋ ਗਿਆ ਅਤੇ ਆਪਾਂ ਪਹਿਲਾਂ ਇੱਧਰ ਜੀਰਾ ਪਾ ਲਈਏ। ਲਓ ਜੀ, ਪਹਿਲਾਂ ਮੈਂ ਪਾ ਲਿਆ ਜੀਰਾ ਅਤੇ ਉਸ ਤੋਂ ਬਾਅਦ ਮੈਂ ਪਾ ਦਿੱਤਾ ਇਹ ਪਿਆਜ਼। ਅਤੇ ਹੁਣ ਆਪਾਂ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਈਏ ਅਤੇ ਫਿਰ ਪਾ ਹੁਣ ਆਪਾਂ ਨਾਲ ਦੀ ਨਾਲ ਪਾ ਦਿੰਦੇ ਹਾਂ ਟਮਾਟਰ, ਆਹ ਲਸਣ। ਭਾਵੇਂ ਆਪਾਂ ਥੋੜ੍ਹੀ ਦੇਰ ਲਸਣ ਪਹਿਲਾਂ ਪਾ ਲਈਏ, ਭਾਵੇਂ ਬਾਅਦ 'ਚ ਪਾ ਲਈਏ, ਕੋਈ ਐਡੀ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਲਸਣ ਵੀ ਹਿਸਾਬ ਦਾ ਹੀ ਹੁੰਦਾ ਹੈ। ਅਤੇ ਇਹ ਆਪਾਂ ਲਸਣ ਪਾ ਲਿਆ ਅਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਭੁੰਨ ਕੇ, ਕਿਉਂਕਿ ਅੱਗ ਸਿਮ ਕੀਤੀ ਹੋਈ ਹੈ, ਅਤੇ ਟਮਾਟਰ ਪਾ ਦਿਆਂਗੇ ਅਤੇ ਲੂਣ ਮਿਰਚ ਪਾ ਕੇ। ਅਤੇ ਆਹ ਦੇਖੋ, ਆਹ ਵਾਲੀ ਮੈਂ ਅੱਜ ਧੋ ਕੇ ਰੱਖ ਦਿੱਤੀ। ਇਹਦੇ ਵਿੱਚ ਮੈਂ ਦੱਸ ਰਹੀ ਸੀਗੀ ਵੀ ਲੂਣ ਮਿਰਚ ਵਗੈਰਾ ਇਹਦੇ 'ਚ ਪਾਇਆ, ਨਾ ਲੂਣ ਮਿਰਚ ਨਹੀਂ, ਸੋਰੀ, ਜਿਵੇਂ ਚਾਟ ਮਸਾਲਾ ਅਤੇ ਮਿਰਚਾਂ, ਕਸ਼ਮੀਰੀ ਮਿਰਚਾਂ ਅਤੇ ਪੀਸ ਭੁੰਨਿਆ ਹੋਇਆ ਜੀਰਾ, ਐਵੇਂ ਦਾ ਸਮਾਨ ਇਹਦੇ 'ਚ ਪਾਇਆ ਹੋਇਆ ਸੀ। ਫਿਰ ਮੈਂ ਅੱਜ ਇਹਨੂੰ ਰੱਖ ਦਿੱਤਾ ਵੀ ਚਲੋ ਠੀਕ ਆ। ਅਤੇ ਇੱਧਰੋਂ ਆਪਾਂ ਲੈ ਲੈਂਦੇ ਹਾਂ। ਆਹ ਤਾਂ ਠੀਕ ਆ, ਉਹਦੇ ਵਿੱਚ ਪਤਾ ਨਹੀਂ ਕਿਉਂ ਸਲਾਬ ਜਿਹੀ ਚੜ੍ਹਨ ਲੱਗ ਗਈ, ਪਤਾ ਨਹੀਂ ਸਾਵਣ ਦਾ ਮਹੀਨਾ ਕਰਕੇ। ਫਿਰ ਮੈਂ ਅੱਜ ਡੱਬੀਆਂ ਲੈ ਕੇ ਆਈ, ਮੈਂ ਕਿਹਾ ਚਲੋ ਇਹਨਾਂ ਡੱਬੀਆਂ ਵਿੱਚ ਠੀਕ ਆ, ਉੱਪਰੋਂ ਚੰਗੀ ਤਰ੍ਹਾਂ ਬੰਦ ਹੋ ਜਾਣਗੀਆਂ। ਇਹ ਅੱਜ ਹੀ ਲੈ ਕੇ ਆਈ ਹਾਂ। ਅਤੇ ਆ ਨੂੰ ਕਿਹਾ ਸਿੰਮੂ ਨੂੰ, ਮੈਂ ਕਿਹਾ ਸਿੰਮੂ ਉੱਪਰ ਲਿਖ ਦੇ, ਤੇ ਵੇਖੋ ਲਿਖਿਆ, ਪੂਰੀ ਡੱਬੀ ਦੇ ਉੱਤੇ ਲਿਖਤਾ। ਮੈਂ ਕਿਹਾ ਫਿਰ ਨਾ ਜਲਦੀ ਜਲਦੀ ਪਤਾ ਲੱਗ ਜਾਂਦਾ ਆ। ਇਹ ਆ ਦੇਖਿਓ, ਇਹ ਆ ਦੇਖੋ, ਬਹੁਤ ਵੱਡਾ ਵੱਡਾ ਲਿਖਿਆ ਗਰਮ ਮਸਾਲਾ। ਚਲੋ ਇੰਨਾ ਹੀ ਬਹੁਤ ਆ ਕਿ ਬੱਚੇ ਇੰਨਾ ਕੁ ਮੰਨ ਲੈਂਦੇ। ਤੇ ਇੱਧਰ ਆਪਣਾ ਪਿਆਜ਼ ਭੁੱਜ ਚੱਲਿਆ ਤੇ ਹੁਣ ਆਪਾਂ ਪਾ ਦਿਆਂਗੇ ਟਮਾਟਰ। ਲਓ ਜੀ, ਮਸਾਲਾ ਦੇਖੋ ਆਪਣਾ ਕਿੰਨਾ ਸੋਹਣਾ ਭੁੱਜ ਗਿਆ। ਮਸਾਲਾ ਆਪਣਾ ਬਹੁਤ ਹੀ ਸੋਹਣਾ ਭੁੱਜ ਗਿਆ। ਤੇ ਹੁਣ ਆਪਾਂ ਪਾਵਾਂਗੇ ਨਮਕ, ਆਪਣੀ ਸਬਜ਼ੀ ਦੇ ਹਿਸਾਬ ਨਾਲ ਨਮਕ ਪਾ ਤਾ। ਤੇ ਹੁਣ ਆਪਾਂ ਪਾ ਦੇਵਾਂਗੇ ਹਲਦੀ। ਹਲਦੀ ਪਾ ਤੀ, ਹਲਦੀ ਵੀ ਆਪਣੀ ਘਰ ਦੀ ਹੈ, ਘੱਟ ਪੈਂਦੀ। ਤੇ ਥੋੜ੍ਹੀਆਂ ਜਿਹੀਆਂ ਪਾਵਾਂਗੇ ਮਿਰਚਾਂ। ਮਿਰਚਾਂ ਵੀ ਬਹੁਤ ਤਿੱਖੀਆਂ ਨੇ, ਇਹ ਵੀ ਆਪਣੀ ਘਰ ਦੀਆਂ ਨੇ, ਇਹ ਵੀ ਬਹੁਤ ਤਿੱਖੀਆਂ ਨੇ। ਤੇ ਬਾਕੀ ਦੂਸਰੇ ਗਰਮ ਮਸਾਲੇ ਜਿਹੜੇ ਡੱਬੀ ਵਾਲੇ ਨਾ, ਉਹ ਵੀ ਮੈਂ ਨਾਲ ਹੀ ਪਾ ਦਿੰਦੀ ਹਾਂ।
ਆਹ ਮੈਂ ਮਾੜਾ ਜਿਹਾ ਪਾਇਆ ਅੰਬਚੂਰ। ਇਹ ਅੱਜ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਡੱਬੀਆਂ ਲੈ ਕੇ ਆਈ ਹਾਂ। ਤੇ ਆਹ ਕਸ਼ਮੀਰੀ ਮਿਰਚ, ਤੇ ਆਹ ਗਰਮ ਮਸਾਲਾ, ਬਸ ਇੰਨਾ ਕੁਛ ਪਾਵਾਂਗੇ ਆਪਾਂ। ਤੇ ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਹੁਣ ਆਪਣਾ ਮਸਾਲਾ ਦੇਖੋ ਕਿੰਨਾ ਸੋਹਣਾ ਭੁੱਜਣ ਲੱਗ ਗਿਆ। ਜਦੋਂ ਮਸਾਲਾ ਭੁੱਜ ਗਿਆ ਤੇ ਫਿਰ ਆਪਾਂ ਜੀ ਜੀ ਦੇਖੋ ਆਪਣੀ ਸਬਜ਼ੀ ਕਿੰਨੀ ਸੋਹਣੀ ਬਣ ਗਈ। ਵੀ ਜਿਹੜੇ ਬੱਚੇ ਨਹੀਂ ਵੀ ਖਾਂਦੇ ਨਾ, ਉਹ ਵੀ ਖੁਸ਼ ਹੋ ਕੇ ਖਾਣਗੇ। ਸਬਜ਼ੀ ਬਹੁਤ ਹੀ ਜ਼ਿਆਦਾ ਹੈ, ਸਬਜ਼ੀ ਵਿੱਚ ਖੁਸ਼ਬੂ ਆ ਰਹੀ ਹੈ, ਬਹੁਤ ਹੀ ਜ਼ਿਆਦਾ ਸੋਹਣੀ ਬਣੀ ਸਬਜ਼ੀ। ਤੇ ਬਸ ਦੋ ਕੁ ਮਿੰਟ ਹੋਰ ਲੱਗਣਗੇ ਤੇ ਸਬਜ਼ੀ ਤਿਆਰ ਹੋ ਜਾਏਗੀ। ਤੇ ਐ ਬਸ ਹਲਕੀ ਹਲਕੀ ਜੀ ਗਰਮੀ ਬਹੁਤ, ਜਿਵੇਂ ਗਰਮੀ ਬਹੁਤ ਜ਼ਿਆਦਾ ਨਾ, ਤੇ ਹਲਕੀ ਹਲਕੀ ਆਪਾਂ ਨੂੰ ਆਪਣੀ ਸਿਹਤ ਲਈ ਠੀਕ ਹੈ। ਤੇ ਵੈਸੇ ਚਲੋ ਲੋੜ ਅਨੁਸਾਰ ਤਾਂ ਮਸਾਲੇ ਆਪਾਂ ਪਾਉਂਦੇ ਹੀ ਆ। ਤੇ ਬਹੁਤ ਵਧੀਆ ਬਣ ਗਈ ਸਬਜ਼ੀ। ਲਓ ਜੀ, ਫਾਈਨਲੀ ਆਪਣੀ ਸਬਜ਼ੀ ਦੀ ਲੁੱਕ ਦੇਖੋ ਹੋ ਗਈ ਤਿਆਰ ਤੇ ਬਹੁਤ ਹੀ ਸਵਾਦ ਬਣੀ ਸਬਜ਼ੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।